ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪਿੱਛੇ ਪਿੱਛੇ ਚੱਲਦੇ ਜਾ ਰਹੇ ਨੇ। ਭਾਈ ਮਰਦਾਨਾ ਜੀ ਕੁਝ ਹਾਸੇ ਦੀਆਂ ਗੱਲਾਂ ਕਰਦੇ ਨੇ, ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਕਰਦੇ ਹੈ ਤੇ ਅੱਗੇ ਚੱਲਦੇ ਜਾ ਰਹੇ ਨੇ। ਮਹਾਰਾਜ ਭਰਥਰੀ ਦੇ ਡੇਰੇ ਤੇ ਕੁਝ ਕੁ ਅੱਗੇ ਦੂਰ ਚੱਲ ਗਏ ਕਿਸੇ ਦਾ ਭਲਾ ਕਰਨ ਵਾਸਤੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੰਗਲ ਵਿੱਚ ਹੀ ਬੈਠ ਗਏ। ਉੱਥੇ ਉਹਨਾਂ ਨੇ ਭਾਈ ਮਰਦਾਨਾ ਜੀ ਦਾ ਮਨ ਭਰਮਾ ਦਿੱਤਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਂ ਘਰ ਵਾਪਸ ਜਾਣਾ, ਮੇਰਾ ਜੀ ਨਹੀਂ ਲੱਗਦਾ, ਮੈਂ ਆਪਣੀ ਵਹੁਟੀ ਨੂੰ ਮਿਲਣਾ ਹੈ। ਮਹਾਰਾਜ, ਮੈਂ ਆਪਣੇ ਪਰਿਵਾਰ ਨੂੰ ਮਿਲਣਾ, ਮੇਰਾ ਜੀ ਨਹੀਂ ਲੱਗਦਾ। ਮਹਾਰਾਜ ਕਹਿਣ ਲੱਗੇ, ਛੱਡ ਖਹਿੜਾ, ਅੱਗੇ ਚੱਲ ਭਾਈ ਮਰਦਾਨਾ ਜੀ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਂ ਅੱਗੇ ਨਹੀਂ ਜਾਣਾ, ਮੈਂ ਆਪਣੇ ਘਰ ਜਾਣਾ ਹੈ। ਮਹਾਰਾਜ, ਤੁਸੀਂ ਮੈਨੂੰ ਆਗਿਆ ਦਿਓ, ਮੈਂ ਘਰ ਜਾਣਾ ਹੈ। ਮਹਾਰਾਜ ਕਹਿਣ ਲੱਗੇ, ਰਸਤੇ ਵਿੱਚ ਬੜੀਆਂ ਬਲਾਵਾਂ ਨੇ, ਤੂੰ ਇਕੱਲਾ ਨਾ ਜਾ, ਸਾਡੇ ਨਾਲ ਸੁੱਖ ਲੈ, ਕਿਤੇ ਰਸਤੇ ਵਿੱਚ ਬਲਾਵਾਂ ਤੈਨੂੰ ਖਾ ਹੀ ਨਾ ਲੈਣ। ਗੁਰੂ ਸਾਹਿਬ ਕਹਿਣ ਲੱਗੇ, ਮਰਦਾਨਿਆ, ਤੂੰ ਆਪਣਾ ਮਨ ਛੇਤੀ ਕਿਉਂ ਉਦਾਸ ਕਰ ਲੈਨਾ? ਤੈਨੂੰ ਸਾਡੇ ਨਾਲ ਰਹਿਣਾ ਵਿੱਚ ਕੋਈ ਦੁੱਖ ਆ? ਤੂੰ ਇੰਨੀ ਛੇਤੀ ਉਦਾਸ ਹੋ ਜਾਨਾ। ਗੁਰੂ ਸਾਹਿਬ ਕਹਿਣ ਲੱਗੇ, ਪਰਮੇਸ਼ਵਰ ਨੇ ਇੰਨੀ ਵੱਡੀ ਧਰਤੀ ਬਣਾਈ ਹੈ, ਇਹਨੂੰ ਵੇਖ ਲਈਏ, ਖੁਸ਼ੀ-ਖੁਸ਼ੀ ਸਾਡੇ ਨਾਲ ਰਹਿ, ਘਰ ਜਾ ਕੇ ਕੀ ਕਰਨਾ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮਰਦਾਨਾ ਜੀ ਨੂੰ ਬੜਾ ਧੀਰਜ ਦਿੱਤਾ। ਧੀਰਜ ਦੇਣ ਵਾਸਤੇ ਰਸਤੇ ਵਿੱਚ ਬੜੇ ਬਚਨ ਕਹੇ, ਬੜਾ ਸਮਝਾਇਆ, ਪਰ ਭਾਈ ਮਰਦਾਨਾ ਜੀ ਨਹੀਂ ਮੰਨੇ। ਗੁਰੂ ਸਾਹਿਬ ਨੇ ਉਹਦਾ ਮਨ ਭਰਮਾ ਤਾਂ ਦਿੱਤਾ ਸੀ। ਇਹ ਸਾਰੀ ਖੇਡ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਸੀ। ਭਾਈ ਮਰਦਾਨਾ ਜੀ ਘਰ ਜਾਣ ਵਾਸਤੇ ਬਾਰ-ਬਾਰ ਜਿੱਦ ਕਰ ਰਹੇ ਸੀ। ਭਾਈ ਮਰਦਾਨਾ ਜੀ ਨੇ ਕੋਈ ਗੱਲ ਨਾ ਸੁਣੀ। ਉਹ ਕਹਿਣ ਲੱਗੇ, ਮਹਾਰਾਜ, ਮੈਨੂੰ ਘਰ ਜਾਣ ਦਿਓ। ਮਹਾਰਾਜ, ਮੇਰਾ ਵੀ ਆਪਣੇ ਪਰਿਵਾਰ, ਟੱਬਰ, ਰਿਸ਼ਤੇਦਾਰਾਂ ਨੂੰ ਮਿਲਣ ਦਾ ਜੀ ਕਰਦਾ ਹੈ। ਮੈਂ ਅੱਗੇ ਨਹੀਂ ਜਾਣਾ, ਮੈਨੂੰ ਇੱਥੋਂ ਹੀ ਆਗਿਆ ਦਿਓ, ਮੈਂ ਘਰ ਵਾਪਸ ਜਾਵਾਂ। ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਸ਼ਾਇਦ ਤੇਰਾ ਕਹਿਣਾ ਮੰਨ ਲਈਏ, ਇਹਨੂੰ ਇੱਥੇ ਰੱਖ ਲਈਏ। ਭਾਈ ਬਾਲਾ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਤੈਨੂੰ ਕਿਉਂ ਭੁੱਲ ਜਾਂਦਾ? ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਨਿਰੰਕਾਰ ਨੇ, ਤੂੰ ਨਿਰੰਕਾਰ ਦਾ ਸਾਥ ਛੱਡ ਕੇ ਜਾਣਾ ਕੋਈ ਮੂਰਖ ਹੀ ਹੋਏਗਾ ਜਿਹੜਾ ਇਹਨਾਂ ਦਾ ਸਾਥ ਛੱਡੇਗਾ। ਜਿਹੜਾ ਪਰਿਵਾਰ ਦੇ ਮੋਹ ਵਿੱਚ ਫਸ ਜਾਵੇ ਤੇ ਖੁਦ ਨਿਰੰਕਾਰ ਦਾ ਸਾਥ ਛੱਡ ਦੇਵੇ। ਤੂੰ ਕੱਚ ਨੂੰ ਫੜਨਾ ਚਾਹੁੰਦਾ ਪਾਰਸ ਨੂੰ ਛੱਡ ਕੇ। ਭਾਈ ਮਰਦਾਨਾ ਜੀ ਕਹਿਣ ਲੱਗੇ, ਤੂੰ ਚੁੱਪ ਕਰ, ਤੈਨੂੰ ਕੀ ਪਤਾ ਮੇਰਾ ਕਿੰਨਾ ਜੀ ਕਰਦਾ ਘਰ ਵਾਲਿਆਂ ਨੂੰ ਮਿਲਣ ਨੂੰ। ਭਾਈ ਮਰਦਾਨਾ ਜੀ ਨੇ ਕਿਸੇ ਦੀ ਗੱਲ ਨਹੀਂ ਸੁਣੀ, ਉਹ ਆਪਣੇ ਘਰ ਵਿੱਚ ਚੱਲ ਪਏ। ਭਾਈ ਮਰਦਾਨਾ ਜੀ ਚੱਲਦਿਆਂ ਚੱਲਦਿਆਂ ਜੰਗਲ ਵਿੱਚ ਪਹੁੰਚ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਇੱਕ ਪਾਸੇ ਜੰਗਲ ਵਿੱਚ ਬੈਠੇ ਨੇ ਤੇ ਦੂਜੇ ਪਾਸੇ ਭਾਈ ਮਰਦਾਨਾ ਜੀ ਜੰਗਲ ਵਿੱਚ ਚੱਲਦੇ ਜਾ ਰਹੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਇੱਕ ਦਿਨ ਉੱਥੇ ਹੀ ਬੈਠੇ ਰਹੇ। ਭਾਈ ਮਰਦਾਨਾ ਜੀ ਹੱਠ ਕਰਕੇ ਆਪਣੇ ਪਰਿਵਾਰ ਵੱਲ ਚੱਲ ਪਏ। ਉਹ ਖੁਸ਼ ਹੋ ਗਏ ਕਿ ਆਪਣੇ ਘਰ ਵਾਲਿਆਂ ਨੂੰ ਮਿਲਾਂਗੇ।
ਇੱਕ ਦਿਨ ਭਾਈ ਮਰਦਾਨਾ ਜੀ ਜੰਗਲ ਵਿੱਚ ਚੱਲਦੇ ਰਹੇ। ਦੂਜੇ ਦਿਨ ਜਦੋਂ ਮਰਦਾਨਾ ਜੀ ਚੱਲਣ ਲੱਗੇ, ਰਸਤੇ ਵਿੱਚ ਇੱਕ ਕਾਗ ਰਾਖਸ਼ ਰਹਿੰਦਾ ਸੀ। ਜਦੋਂ ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਦੇਖਿਆ ਤਾਂ ਉਸਨੇ ਭਾਈ ਮਰਦਾਨਾ ਜੀ ਨੂੰ ਫੜ ਲਿਆ। ਉਹ ਭਾਈ ਮਰਦਾਨਾ ਜੀ ਨੂੰ ਆਪਣੀ ਥਾਂ ਤੇ ਲੈ ਗਿਆ। ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਚੁੱਕਿਆ ਹੋਇਆ ਸੀ ਤੇ ਭਾਈ ਮਰਦਾਨਾ ਜੀ ਸੋਚਣ ਲੱਗੇ, ਹੁਣ ਮੈਨੂੰ ਕੌਣ ਬਚਾਵੇ? ਭਾਈ ਮਰਦਾਨਾ ਜੀ ਦਾ ਸਰੀਰ ਡਰ ਦੇ ਨਾਲ ਕੰਬਣ ਲੱਗ ਪਿਆ। ਉਹਨਾਂ ਦੇ ਮੂੰਹ ਦਾ ਥੁੱਕ ਵੀ ਸੁੱਕ ਗਿਆ ਤੇ ਮੂੰਹ ਪੀਲਾ ਪੈ ਗਿਆ। ਉੱਥੇ ਜੰਗਲ ਵਿੱਚ ਕੋਈ ਨਹੀਂ ਸੀ ਦਿਖਦਾ ਕਿ ਕਿਸੇ ਤੋਂ ਭਾਈ ਮਰਦਾਨਾ ਜੀ ਦੀ ਮਦਦ ਮੰਗ ਲੈਣ। ਅੱਗੇ ਭਿਆਨਕ ਜੰਗਲ ਸੀ। ਉਹ ਰਾਖਸ਼ ਭਾਈ ਮਰਦਾਨਾ ਜੀ ਨੂੰ ਉੱਥੇ ਲੈ ਗਿਆ। ਭਾਈ ਮਰਦਾਨਾ ਜੀ ਸਮਝ ਗਏ ਕਿ ਹੁਣ ਮੈਂ ਬਚਦਾ ਨਹੀਂ, ਮੇਰਾ ਜੀਵਨ ਹੁਣ ਖਤਮ ਹੋ ਜਾਏਗਾ। ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਬਚਨ ਨਹੀਂ ਮੰਨਿਆ, ਇਸ ਲਈ ਮੈਂ ਹੁਣ ਫਸ ਗਿਆ। ਮੈਂ ਅਪਰਾਧ ਕੀਤਾ, ਮੈਨੂੰ ਹੁਣ ਕਿਹਨੇ ਬੰਨ੍ਹ ਲੈਣਾ? ਭਾਈ ਮਰਦਾਨਾ ਜੀ ਨੂੰ ਰਾਖਸ਼ ਨੇ ਬੰਨ੍ਹ ਲਿਆ। ਭਾਈ ਮਰਦਾਨਾ ਜੀ ਗੁਰੂ ਸਾਹਿਬ ਬਾਰੇ ਸੋਚਣ ਲੱਗੇ ਕਿ ਤਾਂ ਮਹਾਰਾਜ ਕਿਰਪਾਲੂ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੇਰਾ ਭੈ ਕੱਟਣਗੇ। ਇਹ ਵਿਚਾਰ ਕਰਕੇ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਯਾਦ ਕੀਤਾ, ਉਹਨਾਂ ਦਾ ਧਿਆਨ ਧਰਿਆ। ਭਾਈ ਮਰਦਾਨਾ ਜੀ ਗੁਰੂ ਸਾਹਿਬ ਦਾ ਧਿਆਨ ਧਰ ਕੇ ਗੁਰੂ ਸਾਹਿਬ ਨੂੰ ਕਹਿਣ ਲੱਗੇ, ਮੈਨੂੰ ਇਸ ਰਾਖਸ਼ ਤੋਂ ਬਚਾ ਲਓ, ਮੈਨੂੰ ਇਸ ਤੋਂ ਡਰ ਲੱਗਦਾ, ਇਹ ਬੜਾ ਭੈੜਾ ਹੈ। ਮਹਾਰਾਜ, ਮੈਂ ਅੱਗੇ ਤੋਂ ਤੁਹਾਡੇ ਬਚਨ ਨਹੀਂ ਮੋੜਾਂਗਾ, ਤੁਹਾਡੇ ਬਚਨ ਮੰਨਾਂਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਉਸ ਦੀ ਅਰਦਾਸ ਪਹੁੰਚ ਗਈ। ਉਹ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਭਾਈ ਬਾਲਿਆ, ਭਾਈ ਮਰਦਾਨਾ ਜੀ ਨੂੰ ਰਾਖਸ਼ ਨੇ ਫੜ ਲਿਆ। ਗੁਰੂ ਸਾਹਿਬ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ ਨੂੰ ਰਾਖਸ਼ ਨੇ ਤੇਲ ਵਿੱਚ ਤਲ ਕੇ ਖਾ ਜਾਣਾ। ਭਾਈ ਬਾਲਾ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ ਨੂੰ ਤਾਂ ਇੰਨੀ ਸਜ਼ਾ ਮਿਲਣੀ ਚਾਹੀਦੀ ਸੀ, ਤੁਹਾਡੀ ਗੱਲ ਨਹੀਂ ਮੰਨਦੇ। ਮੈਂ ਵੀ ਉਸ ਨੂੰ ਸਮਝਾਇਆ ਸੀ, ਮੈਨੂੰ ਕਹਿੰਦੇ ਚੁੱਪ ਕਰ, ਮੈਂ ਘਰ ਜਾਣਾ। ਤੁਸੀਂ ਉਸ ਨੂੰ ਸਮਝਾਇਆ ਵੀ ਸੀ ਕਿ ਤੇਰੇ ਅੱਗੇ ਬੁਲਾਵਾ ਨੇ। ਭਾਈ ਮਰਦਾਨਾ ਜੀ ਨੂੰ ਟੱਬਰ ਦਾ ਬਹੁਤ ਹੀ ਮੋਹ ਸਤਾ ਰਿਹਾ ਸੀ। ਇਹ ਕਥਾ ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾ ਰਹੇ ਨੇ। ਉਹ ਕਹਿਣ ਲੱਗੇ, ਗੁਰੂ ਨਾਨਕ ਸੱਚੇ ਪਾਤਸ਼ਾਹ ਮੈਨੂੰ ਕਹਿਣ ਲੱਗੇ, ਹੁਣ ਗੱਲ ਕਰਨ ਦਾ ਸਮਾਂ ਨਹੀਂ, ਚੱਲ ਕੇ ਮਰਦਾਨੇ ਨੂੰ ਛੁਡਾਈਏ। ਗੁਰੂ ਸਾਹਿਬ ਕਹਿਣ ਲੱਗੇ, ਇੱਕ ਤਾਂ ਸਾਨੂੰ ਨਾਲ ਲਏ ਦੀ ਲਾਜ ਹੈ, ਦੂਜਾ ਸਾਨੂੰ ਉਹਦੇ ਨਾਲ ਕੰਮ ਵੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਭਾਈ ਬਾਲਾ ਜੀ ਉਸੇ ਵੇਲੇ ਉੱਥੋਂ ਚੱਲ ਪਏ। ਭਾਈ ਮਰਦਾਨਾ ਜੀ ਸੋਚ ਰਹੇ ਸੀ ਕਿ ਮੈਂ ਗੁਰੂ ਸਾਹਿਬ ਦਾ ਬਚਨ ਨਹੀਂ ਮੰਨਿਆ, ਜੇ ਮੈਂ ਉਹਨਾਂ ਦਾ ਬਚਨ ਮੰਨ ਲੈਂਦਾ ਤਾਂ ਮੈਨੂੰ ਇਹ ਦਿਨ ਦੇਖਣਾ ਨਾ ਪੈਂਦਾ। ਭਾਈ ਬਾਲਾ ਜੀ ਗੁਰੂ ਸਾਹਿਬ ਨੂੰ ਪੁੱਛਣ ਲੱਗੇ, ਰਾਖਸ਼ ਦਾ ਸਥਾਨ ਕਿੰਨੀ ਦੂਰ ਹੈ ਜਿੱਥੇ ਭਾਈ ਮਰਦਾਨਾ ਜੀ ਨੂੰ ਰਾਖਸ਼ ਨੇ ਬੰਨ੍ਹ ਕੇ ਰੱਖਿਆ, ਖਾਣ ਚ ਖਾਣਾ ਚਾਹੁੰਦਾ, ਇਹ ਕਿੰਨੀ ਕੁ ਦੂਰੀ ਤੇ ਹੈ? ਮਹਾਰਾਜ, ਇੱਦਾਂ ਨਾ ਹੋਵੇ ਕਿ ਸਾਡੇ ਤੇ ਪਹੁੰਚਣ ਤੋਂ ਪਹਿਲਾਂ ਹੀ ਭਾਈ ਮਰਦਾਨਾ ਜੀ ਨੂੰ ਮਾਰ ਕੇ ਛਕ ਲਵੇ।
ਗੁਰੂ ਸਾਹਿਬ ਕਹਿਣ ਲੱਗੇ, ਭਾਈ ਬਾਲਿਆ, ਉਹ ਦੂਰ ਨਹੀਂ ਹੈ, ਨੇੜੇ ਹੀ ਹੈ। ਜਿੱਥੇ ਮਰਦਾਨੇ ਨੂੰ ਫੜਿਆ, ਉਹ ਇੱਥੋਂ ਜ਼ਿਆਦਾ ਦੂਰ ਨਹੀਂ ਹੈ, ਉਹ ਥੋੜ੍ਹਾ ਹੀ ਦੂਰ ਹੈ। ਗੁਰੂ ਸਾਹਿਬ ਕਹਿਣ ਲੱਗੇ, ਪਰ ਅਸੀਂ ਛਿਨ ਵਿੱਚ ਹੀ ਉੱਥੇ ਪਹੁੰਚ ਜਾਣਾ। ਉਹਨਾਂ ਨੇ ਭਾਈ ਬਾਲਾ ਜੀ ਦਾ ਹੱਥ ਫੜਿਆ ਤੇ ਇੱਕ ਛਿਨ ਵਿੱਚ ਹੀ ਉੱਥੇ ਪਹੁੰਚ ਗਏ। ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਹੁੰਚੇ, ਉੱਥੇ ਬੜਾ ਸੰਘਣਾ ਜੰਗਲ ਸੀ। ਉੱਥੇ ਕੌਂਡੇ ਰਾਖਸ਼ ਦਾ ਘਰ ਸੀ। ਭਾਈ ਮਰਦਾਨਾ ਜੀ ਦੇ ਸਰੀਰ ਨੂੰ ਦੇਖ ਕੇ ਉਹ ਰਾਖਸ਼ ਬੜਾ ਖੁਸ਼ ਹੋ ਰਿਹਾ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਭਾਈ ਮਰਦਾਨਾ ਜੀ ਨੂੰ ਦੇਖ ਕੇ ਬੜੀ ਦਇਆ ਆਈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਦੋਂ ਭਾਈ ਮਰਦਾਨਾ ਜੀ ਨੂੰ ਬੱਝੇ ਹੋਏ ਦੇਖਿਆ ਤਾਂ ਗੁਰੂ ਸਾਹਿਬ ਕਹਿਣ ਲੱਗੇ, ਭਾਈ ਮਰਦਾਨਿਆ, ਘਰ ਨਹੀਂ ਜਾਣਾ? ਇਹ ਸੁਣ ਕੇ ਭਾਈ ਮਰਦਾਨਾ ਜੀ ਬੜੇ ਲੱਜਿਤ ਹੋਏ ਕਿ ਮੈਂ ਤਾਂ ਗੁਰੂ ਸਾਹਿਬ ਦਾ ਸਾਥ ਛੱਡ ਕੇ ਆ ਗਿਆ ਹਾਂ। ਭਾਈ ਮਰਦਾਨਾ ਜੀ ਬੜੇ ਸ਼ਰਮਿੰਦਾ ਹੋਏ। ਉਹਨਾਂ ਨੇ ਧੌਣ ਨੀਵੀਂ ਕਰ ਲਈ ਤੇ ਕੋਈ ਬਚਨ ਨਹੀਂ ਕੀਤਾ। ਭਾਈ ਮਰਦਾਨਾ ਜੀ ਆਪਣੇ ਮਨ ਵਿੱਚ ਬੜੇ ਖੁਸ਼ ਹੋਏ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਆ ਗਏ ਨੇ ਤੇ ਮੈਨੂੰ ਹੁਣ ਉਹ ਬਚਾ ਲੈਣਗੇ। ਭਾਈ ਮਰਦਾਨਾ ਜੀ ਸੋਚਣ ਲੱਗੇ ਕਿ ਗੁਰੂ ਸਾਹਿਬ ਆ ਗਏ, ਹੁਣ ਮੈਨੂੰ ਨਵਾਂ ਜੀਵਨ ਮਿਲ ਗਿਆ। ਗੁਰੂ ਸਾਹਿਬ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਭਾਈ ਭਾਈ ਬਾਲਿਆ, ਇਹ ਜਿਹੜਾ ਕੜਾਹਾ ਤੇਲ ਦਾ ਗਰਮ ਹੋ ਰਿਹਾ, ਇਸ ਵਿੱਚ ਰਾਖਸ਼ ਨੇ ਮਰਦਾਨੇ ਨੂੰ ਪਾਉਣਾ ਸੀ। ਇਸ ਤੇਲ ਵਿੱਚ ਤਲ ਕੇ ਰਾਖਸ਼ ਨੇ ਮਰਦਾਨੇ ਨੂੰ ਖਾ ਲੈਣਾ ਸੀ। ਮਹਾਰਾਜ ਕਹਿਣ ਲੱਗੇ, ਅਸੀਂ ਲੁਕ ਕੇ ਰਹਿਣਾ ਤੇ ਵੇਖੀ ਜਾਣਾ ਸਭ ਕੁਝ ਕਿਵੇਂ ਉਹ ਮਰਦਾਨੇ ਨੂੰ ਛਕਦਾ। ਗੁਰੂ ਸਾਹਿਬ ਭਾਈ ਬਾਲੇ ਨਾਲ ਹਾਸ ਰਸ ਕਰਨ ਲੱਗੇ। ਭਾਈ ਬਾਲਾ ਜੀ ਕਹਿਣ ਲੱਗੇ ਕਿ ਜੇ ਰਾਖਸ਼ ਖਾ ਗਿਆ, ਫਿਰ ਸਾਡੇ ਆਉਣ ਦਾ ਕੀ ਲਾਭ ਹੋਇਆ? ਮਹਾਰਾਜ, ਭਾਈ ਮਰਦਾਨਾ ਜੀ ਨੂੰ ਬਚਾਉਣਾ ਤਾਂ ਪੈਣਾ ਹੀ ਹੈ। ਮਹਾਰਾਜ ਜਿਵੇਂ ਉੱਥੇ ਬੈਠੇ ਬਚਨ ਕਰਦੇ ਸੀ ਕਿ ਮਰਦਾਨੇ ਨੂੰ ਬਚਾਉਣਾ ਹੈ, ਮਹਾਰਾਜ ਹੁਣ ਬਚਾਉਣ ਦਾ ਯਤਨ ਕਰੋ, ਕੜਾਇਆ ਗਰਮ ਹੋ ਚੁੱਕਾ ਤੇ ਰਾਖਸ਼ ਵੀ ਆਉਣ ਵਾਲਾ ਹੈ। ਮਹਾਰਾਜ ਆਪਣਾ ਸੇਵਕ ਜਾਣੋ, ਮਰਦਾਨੇ ਦਾ ਵੀ ਕੋਈ ਨਾਸ ਨਾ ਹੋਵੇ, ਕੋਈ ਜੁਗਤੀ ਬਣਾਓ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਬਾਲਿਆ, ਜੋ ਰੱਬ ਦਿਖਾਵੇ ਉਹ ਤਮਾਸ਼ਾ ਦੇਖ। ਗੁਰੂ ਨਾਨਕ ਸੱਚੇ ਪਾਤਸ਼ਾਹ ਰਾਖਸ਼ ਨੂੰ ਨਹੀਂ ਦਿਖਦੇ, ਪਰ ਭਾਈ ਮਰਦਾਨਾ ਜੀ ਨੂੰ ਦਿਖ ਰਹੇ ਨੇ। ਉਧਰ ਤੇਲ ਦਾ ਕੜਾਇਆ ਗਰਮ ਹੋ ਗਿਆ। ਭਾਈ ਮਰਦਾਨਾ ਜੀ ਦੇਖਣ ਕਿ ਗੁਰੂ ਸਾਹਿਬ ਕੋਈ ਯਤਨ ਨਹੀਂ ਕਰ ਰਹੇ। ਤੇਲ ਤਪ ਰਿਹਾ ਸੀ। ਰਾਖਸ਼ ਦਾ ਚਿਹਰਾ ਦੇਖ ਕੇ ਭਾਈ ਮਰਦਾਨਾ ਜੀ ਖੋਹ ਲੈਣ ਲੱਗ ਪਏ। ਭਾਈ ਰਾਖਸ਼ ਜਦੋਂ ਭਾਈ ਮਰਦਾਨਾ ਜੀ ਨੂੰ ਤੇਲ ਦੇ ਕੜਾਹੇ ਵਿੱਚ ਪਾਉਣ ਲੱਗਾ, ਭਾਈ ਮਰਦਾਨਾ ਜੀ ਨੇ ਅੱਖਾਂ ਬੰਦ ਕਰ ਲਈਆਂ ਤੇ ਪੂਰੇ ਆਂਦਰਾਂ ਦਾ ਜ਼ੋਰ ਲਾਇਆ। ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਨਾਮ ਲੈਣ ਲੱਗ ਪਏ। ਕਹਿਣ ਲੱਗੇ, ਗੁਰੂ ਨਾਨਕ ਸੱਚੇ ਪਾਤਸ਼ਾਹ ਮੈਨੂੰ ਬਚਾ ਲਓ, ਮਹਾਰਾਜ ਮੈਨੂੰ ਬਖਸ਼ ਲਓ, ਮੇਰੇ ਗਰੀਬ ਦੀ ਇੱਜ਼ਤ ਰੱਖ ਲਓ। ਮਹਾਰਾਜ, ਇਹ ਸਮਾਂ ਔਗੁਣ ਵੇਖਣ ਦਾ ਨਹੀਂ ਹੈ। ਭਾਈ ਮਰਦਾਨਾ ਜੀ ਚੀਕ ਚੀਕ ਕੇ ਬੇਨਤੀ ਕਰਨ ਲੱਗੇ, ਮੈਨੂੰ ਬਚਾ ਲਓ। ਜਦੋਂ ਤਪਦੇ ਤੇਲ ਤੇ ਕੜਾਹੇ ਵਿੱਚ ਭਾਈ ਮਰਦਾਨਾ ਜੀ ਪ੍ਰਵੇਸ਼ ਹੋਏ, ਉਹ ਆਪਣੇ ਮੁਖ ਤੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਨਾਮ ਲੈ ਰਹੇ ਸੀ। ਤੇਲ ਦਾ ਕੜਾਇਆ ਜਿਹੜਾ ਤਪ ਰਿਹਾ ਸੀ, ਉਹ ਠੰਡਾ ਹੋ ਗਿਆ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਸ ਰਾਖਸ਼ ਨੂੰ ਆਪਣਾ ਰੂਪ ਦਿਖਾਇਆ। ਗੁਰੂ ਸਾਹਿਬ ਨੇ ਰਾਖਸ਼ ਵੱਲ ਦੇਖਿਆ ਤੇ ਰਾਖਸ਼ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ।
ਰਾਖਸ਼ ਕਹਿਣ ਲੱਗਾ, ਤੁਸੀਂ ਕੌਣ ਹੋ? ਤਪਦਾ ਹੋਇਆ ਕੜਾਹਾ ਠੰਡਾ ਕਰਤਾ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਕੌਂਡੇ ਤੂੰ ਖਾ ਇਹਨੂੰ। ਮਹਾਰਾਜ ਕਹਿਣ ਲੱਗੇ, ਤੂੰ ਇਹਨੂੰ ਖਾਂਦਾ ਕਿਉਂ ਨਹੀਂ? ਖਾਣ ਵਿੱਚ ਦੇਰ ਕਿਉਂ ਕੀਤੀ? ਤੇ ਗੁਰੂ ਸਾਹਿਬ ਕਹਿਣ ਲੱਗੇ, ਤੈਨੂੰ ਲੱਗਦਾ ਤਲੇ ਭੋਜਨ ਚੰਗਾ ਨਹੀਂ ਲੱਗਦਾ। ਅਜੇ ਤੱਕ ਕੌਂਡੇ ਰਾਖਸ਼ ਦਾ ਕਿਸੇ ਨੇ ਨਾਮ ਨਹੀਂ ਸੀ ਲਿਆ ਤੇ ਨਾ ਹੀ ਕੌਂਡੇ ਰਾਖਸ਼ ਨੇ ਆਪਣਾ ਨਾਮ ਕਿਸੇ ਨੂੰ ਦੱਸਿਆ ਸੀ। ਉਹ ਬੜਾ ਹੈਰਾਨ ਹੋਇਆ ਕਿ ਇਹਨਾਂ ਨੂੰ ਮੇਰਾ ਨਾਮ ਕਿਵੇਂ ਪਤਾ ਚੱਲ ਗਿਆ, ਮੈਂ ਤਾਂ ਕਿਸੇ ਨੂੰ ਆਪਣਾ ਨਾਮ ਨਹੀਂ ਦੱਸਿਆ। ਉਹ ਗੁਰੂ ਸਾਹਿਬ ਨੂੰ ਪੁੱਛਣ ਲੱਗਿਆ, ਤੁਹਾਨੂੰ ਮੇਰਾ ਨਾਮ ਕਿਵੇਂ ਪਤਾ ਚੱਲਿਆ? ਪਹਿਲਾਂ ਤਾਂ ਅਸੀਂ ਕਦੇ ਮਿਲੇ ਵੀ ਨਹੀਂ, ਮੈਂ ਆਪਣੇ ਜੀਵਨ ਵਿੱਚ ਤੁਹਾਨੂੰ ਪਹਿਲੀ ਵਾਰੀ ਵੇਖਿਆ, ਤੁਹਾਨੂੰ ਮੇਰਾ ਨਾਮ ਕਿਵੇਂ ਪਤਾ ਚੱਲਿਆ? ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕੌਂਡੇ ਰਾਖਸ਼ ਵੱਲ ਦ੍ਰਿਸ਼ਟੀ ਪਾਈ, ਉਸ ਨੂੰ ਆਪਣੇ ਪਿਆਲੇ ਜਨਮਾਂ ਦਾ ਗਿਆਨ ਹੋ ਗਿਆ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਉਹਦੀ ਉਹਦੀ ਸੁੱਧ ਪਲਟ ਗਈ। ਉਹ ਭੱਜ ਕੇ ਆਪਣੀ ਕੁਟੀਆ ਵੱਲ ਗਿਆ ਤੇ ਆਪਣੀ ਕੁਟੀਆ ਵਿੱਚੋਂ ਇੱਕ ਸ਼ੀਸ਼ਾ ਲੈ ਕੇ ਆਇਆ। ਉਸ ਨੇ ਉਹ ਸ਼ੀਸ਼ਾ ਗੁਰੂ ਸਾਹਿਬ ਦੇ ਅੱਗੇ ਰੱਖ ਦਿੱਤਾ ਤੇ ਪਿੱਛੋਂ ਦੀ ਗੁਰੂ ਸਾਹਿਬ ਦਾ ਮੁਖ ਸ਼ੀਸ਼ੇ ਵਿੱਚੋਂ ਵੇਖਣ ਲੱਗਾ। ਜਦੋਂ ਉਸਨੇ ਸ਼ੀਸ਼ੇ ਵਿੱਚ ਗੁਰੂ ਸਾਹਿਬ ਦਾ ਇੱਕਦਮ ਸਹੀ ਚਿਹਰਾ ਦੇਖਿਆ, ਉਸੇ ਵੇਲੇ ਕੌਂਡੇ ਨੂੰ ਪਤਾ ਨਹੀਂ ਕੀ ਹੋਇਆ, ਉਹ ਮਹਾਰਾਜ ਦੇ ਚਰਨਾਂ ਵਿੱਚ ਪੈ ਗਿਆ। ਉਹ ਮਹਾਰਾਜ ਦੇ ਚਰਨਾਂ ਵਿੱਚ ਲੰਮਾ ਪੈ ਗਿਆ। ਕੌਂਡਾ ਰਾਖਸ਼ ਮੱਥਾ ਟੇਕ ਕੇ ਸਾਹਮਣੇ ਖੜਾ ਹੋ ਗਿਆ। ਕੌਂਡੇ ਦੇ ਮਨ ਵਿੱਚ ਗੁਰੂ ਸਾਹਿਬ ਦੇ ਪ੍ਰਤੀ ਬੜਾ ਪਿਆਰ ਉਪਜਿਆ। ਕੌਂਡੇ ਨੇ ਗੁਰੂ ਸਾਹਿਬ ਦੇ ਅੱਗੇ ਹੱਥ ਜੋੜ ਲਏ। ਉਹ ਕਿੰਨਾ ਖੁਸ਼ ਹੈ ਕਿ ਉਹਦੇ ਕੋਲ ਬੋਲਿਆ ਨਹੀਂ ਜਾ ਰਿਹਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਸਾਨੂੰ ਵੀ ਆਪਣੀ ਕਹਾਣੀ ਸੁਣਾ, ਤੂੰ ਕੌਣ ਹੈ? ਕੌਂਡਾ ਰਾਖਸ਼ ਕਹਿਣ ਲੱਗਾ, ਸੁਣਾਵਾਂਗਾ, ਪਰ ਪਹਿਲਾਂ ਮੈਨੂੰ ਆਗਿਆ ਦਿਓ, ਮੈਂ ਤੁਹਾਨੂੰ ਫਲ ਛਕਾ ਦੇਵਾਂ। ਮਹਾਰਾਜ, ਫਿਰ ਮੈਂ ਤੁਹਾਨੂੰ ਆਪਣੀ ਕਹਾਣੀ ਦੱਸਾਂਗਾ, ਪਰ ਪਹਿਲਾਂ ਮੇਰੇ ਹੱਥੋਂ ਫਲ ਲੈ ਕੇ ਛਕਣਾ ਕਰੋ। ਭਾਈ ਮਰਦਾਨਾ ਜੀ ਕੜਾਹੇ ਵਿੱਚੋਂ ਬਾਹਰ ਆ ਗਏ। ਗੁਰੂ ਸਾਹਿਬ ਦੀ ਆਗਿਆ ਪਾ ਕੇ ਕੌਂਡਾ ਜੰਗਲ ਵਿੱਚ ਗਿਆ, ਜਿੱਥੇ ਬੜੇ ਸੋਹਣੇ ਬੇਰ ਲੱਗੇ ਸੀ, ਫਲਾਂ ਵਾਲੇ ਰੁੱਖ ਲੱਗੇ ਹੋਏ ਸੀ। ਉਸਨੇ ਆਪਣੇ ਹੱਥਾਂ ਨਾਲ ਫਲ ਚੁਣ-ਚੁਣ ਕੇ ਕੱਢੇ। ਉਹ ਇਹੋ ਜਿਹੇ ਫਲ ਸਨ ਜਿਨ੍ਹਾਂ ਨੂੰ ਦੇਖ ਕੇ ਮਨ ਲਲਚਾ ਜਾਵੇ। ਉਸਨੇ ਵਾਪਸ ਆ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਉਹ ਫਲ ਰੱਖ ਦਿੱਤੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕੌਂਡੇ ਰਾਖਸ਼ ਨੂੰ ਦੇਖ ਕੇ ਖੁਸ਼ ਹੋ ਗਏ। ਗੁਰੂ ਸਾਹਿਬ ਖੁਸ਼ ਹੋ ਕੇ ਕੌਂਡੇ ਰਾਖਸ਼ ਨੂੰ ਕਹਿਣ ਲੱਗੇ, ਇਹ ਫਲ ਆਪਣੇ ਗੁਰੂ ਨੂੰ ਤੂੰ ਦੇ ਤੇ ਭਾਈ ਮਰਦਾਨਾ ਜੀ ਨੂੰ ਆਪਣਾ ਗੁਰੂ ਮੰਨ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਮਰਦਾਨਾ ਜੀ ਦੇ ਅੱਗੇ ਫਲ ਰੱਖ ਕੇ ਉਹਨਾਂ ਦੇ ਅੱਗੇ ਮੱਥਾ ਟੇਕ। ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪਿੱਛੇ ਲੁਕਣ ਲੱਗੇ। ਇਹ ਸੁਣ ਕੇ ਕੌਂਡਾ ਰਾਖਸ਼ ਗੁਰੂ ਸਾਹਿਬ ਨੂੰ ਕਹਿਣ ਲੱਗਾ, ਮਹਾਰਾਜ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਭਾਈ ਮਰਦਾਨਾ ਜੀ ਕਰਕੇ ਹੀ ਮੈਨੂੰ ਤੁਹਾਡੇ ਦਰਸ਼ਨ ਹੋਏ ਨੇ। ਜੇ ਇਹ ਨਾ ਹੁੰਦੇ ਤਾਂ ਤੁਹਾਡੇ ਦਰਸ਼ਨ ਕਿਵੇਂ ਹੋਣੇ ਸੀ? ਮਹਾਰਾਜ, ਇਹ ਤਾਂ ਮੇਰੇ ਸਿਰ ਦੇ ਤਾਜ ਨੇ। ਭਾਈ ਮਰਦਾਨਾ ਜੀ ਪਿੱਛੋਂ ਕਹਿਣ ਲੱਗੇ, ਮਹਾਰਾਜ, ਮੈਨੂੰ ਕੋਈ ਫਲ ਨਹੀਂ ਚਾਹੀਦਾ, ਮੈਨੂੰ ਸਾਰੇ ਫਲ ਮਿਲ ਗਏ। ਮਹਾਰਾਜ, ਤੁਸੀਂ ਮੇਰੀ ਭੁੱਲ ਬਖਸ਼ ਦਿਓ। ਮਹਾਰਾਜ, ਮੈਂ ਆਪ ਦੀ ਆਗਿਆ ਨਹੀਂ ਮੰਨੀ, ਉਹਦਾ ਦੁੱਖ ਮੈਨੂੰ ਲੱਗਾ। ਜੇ ਮੈਂ ਉੱਥੇ ਹੀ ਰਹਿੰਦਾ ਤਾਂ ਮੈਨੂੰ ਕੌਂਡੇ ਰਾਖਸ਼ ਦਾ ਸਾਹਮਣਾ ਨਹੀਂ ਸੀ ਕਰਨਾ ਪੈਣਾ।
ਮਹਾਰਾਜ, ਜੇ ਮੈਂ ਹੁਣ ਕਦੀ ਕਵਾਂ ਵੀ ਨਾ ਮੈਂ ਜਾਣਾ, ਤਾਂ ਮੈਨੂੰ ਤੁਸੀਂ ਜਾਣ ਨਾ ਦੇਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਮਰਦਾਨਿਆ, ਤੂੰ ਤਾਂ ਸਾਡਾ ਸਾਥੀ ਹੈ, ਤੂੰ ਤਾਂ ਸਾਡੇ ਨਾਲ ਹੀ ਰਹਿਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਮਰਦਾਨਿਆ, ਸਾਨੂੰ ਪਤਾ ਹੈ ਤੈਨੂੰ ਭੁੱਖ ਲੱਗੀ ਹੈ, ਤੂੰ ਫਲ ਛਕ ਲੈ। ਭਾਈ ਬਾਲਾ ਜੀ ਨੇ ਕੁਝ ਫਲ ਭਾਈ ਮਰਦਾਨਾ ਜੀ ਨੂੰ ਦੇ ਦਿੱਤੇ ਤੇ ਕੁਝ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਦਿੱਤੇ। ਕੁਝ ਫਲ ਭਾਈ ਬਾਲਾ ਜੀ ਨੇ ਆਪਣੇ ਵਾਸਤੇ ਰੱਖ ਲਏ ਤੇ ਸਭ ਨੇ ਰਾਖਸ਼ ਦੇ ਦਿੱਤੇ ਹੋਏ ਫਲ ਖਾਧੇ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਰੇ ਫਲਾਂ ਵਿੱਚੋਂ ਇੱਕ ਫਲ ਚੁੱਕ ਕੇ ਕੌਂਡੇ ਰਾਖਸ਼ ਨੂੰ ਕਿਹਾ, ਅੱਗੇ ਆ। ਕੌਂਡਾ ਅੱਗੇ ਆਇਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹ ਫਲ ਉਹਨੂੰ ਦੇ ਦਿੱਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਕੌਂਡਿਆ, ਇਹਨੂੰ ਛਕ ਲੈ। ਜਦੋਂ ਕੌਂਡੇ ਰਾਖਸ਼ ਨੇ ਉਹ ਫਲ ਆਪਣੇ ਮੂੰਹ ਵਿੱਚ ਪਾਇਆ, ਉਦੋਂ ਹੀ ਉਹਦੀ ਦੇਹ ਵਧੀਆ ਬਣ ਗਈ। ਇੱਕਦਮ ਕੌਂਡੇ ਰਾਖਸ਼ ਦਾ ਸਰੀਰ ਬਦਲ ਗਿਆ, ਉਸ ਦਾ ਸਰੂਪ ਦੇਵਤਿਆਂ ਵਰਗਾ ਹੋ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਦਾ ਤਨ ਤੇ ਉਹਦਾ ਮਨ ਦੋਵੇਂ ਹੀ ਬਦਲ ਦਿੱਤੇ। ਜਦੋਂ ਕੌਂਡੇ ਰਾਖਸ਼ ਦਾ ਸਰੀਰ ਬਦਲ ਗਿਆ, ਉਸ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਬੜੀ ਵਡਿਆਈ ਕੀਤੀ, ਬੜੀ ਉਸਤਤ ਕੀਤੀ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਕੌਂਡੇ, ਤੂੰ ਸਾਨੂੰ ਆਪਣੀ ਕਹਾਣੀ ਨਹੀਂ ਦੱਸੀ, ਤੂੰ ਕਿਸ ਕਾਰਨ ਇੱਥੇ ਆਇਆ? ਉਹ ਕਹਿਣ ਲੱਗਾ, ਮਹਾਰਾਜ, ਤੁਸੀਂ ਅੰਤਰਜਾਮੀ ਹੋ, ਤੁਸੀਂ ਸਾਰੀ ਗੱਲ ਜਾਣਦੇ ਹੋ, ਫਿਰ ਵੀ ਤੁਹਾਡਾ ਹੁਕਮ ਮੰਨ ਕੇ ਮੈਂ ਤੁਹਾਨੂੰ ਦੱਸਦਾ ਕਿ ਮੈਂ ਉਸ ਇਸ ਰੂਪ ਵਿੱਚ ਇਸ ਜੰਗਲ ਵਿੱਚ ਕਿਉਂ ਬੈਠਾ ਸੀ। ਮੇਰਾ ਪਹਿਲਾ ਜਨਮ ਬ੍ਰਾਹਮਣ ਦਾ ਸੀ। ਮੈਂ ਬੜੇ ਗ੍ਰੰਥ ਪੜ੍ਹੇ ਹੋਏ ਸੀ, ਮੇਰੇ ਕੋਲ ਬੜੀ ਪੜ੍ਹਾਈ ਸੀ, ਮੈਂ ਬੜਾ ਵਿਦਵਾਨ ਸੀ। ਇੱਕ ਵੇ ਇੱਕ ਵਾਰ ਮੇਰਾ ਉਸਤਾਦ ਮੈਨੂੰ ਮਿਲਣ ਵਾਸਤੇ ਆਇਆ। ਉਹ ਸਹਿਜ ਸੁਭਾਅ ਮੇਰੇ ਘਰ ਵਿੱਚ ਆ ਗਿਆ। ਮੈਂ ਉੱਠ ਕੇ ਉਹਦਾ ਸਤਿਕਾਰ ਨਹੀਂ ਕੀਤਾ। ਮੈਂ ਮਾਨ ਧਾਰ ਕੇ ਆਪਣਾ ਆਸਣ ਤੇ ਬੈਠਾ ਰਿਹਾ ਤੇ ਮੈਂ ਉੱਠਿਆ ਨਹੀਂ। ਮੇਰੇ ਗੁਰੂ ਨੇ ਸੋਚਿਆ ਕਿ ਇਹ ਤਾਂ ਨਿਯਮ ਵਿਗੜੇਗਾ, ਕੋਈ ਚੇਲਾ ਆਪਣੇ ਗੁਰੂ ਦਾ ਸਤਿਕਾਰ ਨਹੀਂ ਕਰੇਗਾ। ਉਹ ਭਗਤੀ ਜਾਪ ਤਪ ਕਰਦੇ ਸੀ। ਉਹਨਾਂ ਨੇ ਗੁੱਸੇ ਵਿੱਚ ਆ ਕੇ ਮੈਨੂੰ ਇਹ ਬਚਨ ਕੀਤਾ, ਹੇ ਅਭਿਮਾਨੀ ਚੇਲੇ, ਮੇਰੇ ਤੇ ਕੁਝ ਨਹੀਂ ਵਿਗੜਿਆ, ਪਰ ਮੈਨੂੰ ਤੇਰਾ ਨੁਕਸਾਨ ਹੋਵੇਗਾ। ਅੱਜ ਜੇ ਤੈਨੂੰ ਇਸ ਦਾ ਫਲ ਨਹੀਂ ਦਿੱਤਾ ਤਾਂ ਜੱਗ ਵਿੱਚ ਲੋਕ ਆਪਣੇ ਉਸਤਾਦ ਦਾ ਸਤਿਕਾਰ ਨਹੀਂ ਕਰਨਗੇ। ਜਿਹਦੇ ਕੋਲੋਂ ਸਿੱਖੀਏ, ਉਹਦਾ ਸਤਿਕਾਰ ਵੀ ਪੂਰਾ ਕਰੀਏ। ਇਸ ਲਈ ਗਿਆਨ ਧਰਮ ਤੈਨੂੰ ਸਭ ਕੁਝ ਭੁੱਲ ਜਾਵੇਗਾ ਤੇ ਤੂੰ ਰਾਖਸ਼ ਵਾਲਾ ਸਰੀਰ ਪਾਵੇਂਗਾ, ਧਰਮ ਭੁੱਲ ਜਾਏਗਾ, ਮਾੜੇ ਕੰਮ ਕਰਿਆ ਕਰੇਗਾ। ਗੁਰੂ ਦਾ ਸ਼ਰਾਪ ਸੁਣ ਕੇ ਮੈਂ ਬੜਾ ਭੈਭੀਤ ਹੋ ਗਿਆ ਤੇ ਮੈਂ ਕੰਬਣ ਲੱਗ ਪਿਆ, ਕਿਉਂਕਿ ਮੇਰਾ ਉਸਤਾਦ ਪੂਜਾ ਭਗਤੀ ਕਰਨ ਵਾਲਾ ਸੀ ਤੇ ਉਹਦੇ ਇਹ ਬਚਨ ਪੂਰੇ ਹੋਣੇ ਸੀ। ਮੈਂ ਆਪਣੇ ਦੋਨਾਂ ਹੱਥ ਆਪਣੇ ਗੁਰੂ ਅੱਗੇ ਜੋੜਤੇ ਤੇ ਕਿਹਾ, ਮੈਂ ਮਾੜਾ ਕੰਮ ਕੀਤਾ, ਮੈਂ ਉਹਦਾ ਫਲ ਤਾਂ ਮੈਨੂੰ ਮਿਲੇਗਾ, ਰਾਖਸ਼ ਤਾਂ ਮੈਨੂੰ ਬਣਨਾ ਪਵੇਗਾ, ਪਰ ਕਿਰਪਾ ਕਰਕੇ ਮੈਨੂੰ ਉੱਤਰ ਦਿਓ, ਮੈਂ ਕਿੰਨਾ ਚਿਰ ਰਾਖਸ਼ ਬਣਾਂਗਾ ਤੇ ਕਿੰਨਾ ਚਿਰ ਦੁੱਖ ਭੋਗਾਂਗਾ?
ਇੰਨੀ ਗੱਲ ਸੁਣ ਕੇ ਮੇਰਾ ਗੁਰੂ ਮੇਰੇ ਤੇ ਦਿਆਲੂ ਹੋ ਗਿਆ। ਮੇਰੇ ਗੁਰੂ ਜੀ ਨੇ ਦੱਸਿਆ ਕਿ ਸਮਾਂ ਆਏਗਾ, ਪਰਮੇਸ਼ਵਰ ਸਰੀਰ ਧਾਰਨ ਕਰੇਗਾ, ਤੂੰ ਉਹਨਾਂ ਨਾਲ ਮਿਲੇਗਾ ਤਾਂ ਤੇਰਾ ਨਿਸਤਾਰਾ ਹੋਏਗਾ। ਮੈਂ ਆਪਣੇ ਗੁਰੂ ਜੀ ਨੂੰ ਪੁੱਛਿਆ ਕਿ ਮੈਂ ਇਸ ਸਰੂਪ ਨੂੰ ਕਿਵੇਂ ਜਾਣਾਂਗਾ, ਕਿਰਪਾ ਕਰਕੇ ਮੈਨੂੰ ਦੱਸੋ, ਮੈਂ ਉਹਨਾਂ ਦੀ ਪਛਾਣ ਕਿਵੇਂ ਕਰਾਂਗਾ? ਫਿਰ ਮੇਰੇ ਗੁਰੂ ਨੇ ਇਹ ਮੈਨੂੰ ਸ਼ੀਸ਼ਾ ਦਿੱਤਾ। ਉਸਨੇ ਕਿਹਾ ਕਿ ਇਹ ਸ਼ੀਸ਼ਾ ਲੈ ਲੈ ਤੇ ਇਹਦੇ ਨਾਲ ਤੂੰ ਆਪਣੇ ਹੱਥ ਨੂੰ, ਆਪਣੇ ਰੱਬ ਨੂੰ, ਆਪਣੇ ਅਵਤਾਰ ਨੂੰ ਪਛਾਣ ਲਈ। ਮੇਰੇ ਗੁਰੂ ਨੇ ਕਿਹਾ ਸੀ, ਜਿਹੜੇ ਇੱਕ ਰੱਬ ਦੇ ਅਵਤਾਰ ਆਣਗੇ, ਉਹਨਾਂ ਦਾ ਚਿਹਰਾ ਜਿਹੋ ਜਿਹਾ ਹੋਏਗਾ ਉਦਾਂ ਦਾ ਹੀ ਸ਼ੀਸ਼ੇ ਵਿੱਚੋਂ ਵਿਖੇਗਾ, ਬਾਕੀ ਕਿਸੇ ਦਾ ਵੀ ਚਿਹਰਾ ਹੂਬਹੂ ਨਜ਼ਰ ਨਹੀਂ ਆਏਗਾ। ਜਿਹੜਾ ਜਿਸ ਜੂਨ ਵਿੱਚ ਆਏਗਾ, ਆਇਆ ਹੋਵੇਗਾ, ਤੈਨੂੰ ਇਸ ਸ਼ੀਸ਼ੇ ਵਿੱਚੋਂ ਉਹ ਜੂਨ ਦਿਖੇਗੀ। ਜਿਹੜੇ ਵੀ ਪਾਪੀ ਪੁਰਸ਼ ਨੇ, ਉਹਨਾਂ ਦਾ ਮੁਖ ਤੈਨੂੰ ਮਨੁੱਖਾਂ ਵਾਲਾ ਨਹੀਂ ਦਿਖਣਾ। ਮਹਾਰਾਜ, ਉਦੋਂ ਤਾਂ ਇਹ ਸ਼ੀਸ਼ਾ ਮੈਂ ਇੱਥੇ ਲੈ ਕੇ ਆਇਆ ਤੇ ਮੇਰਾ ਹੌਲੀ ਹੌਲੀ ਸਰੀਰ ਰਾਖਸ਼ਾਂ ਵਾਲਾ ਬਣ ਗਿਆ। ਮੈਂ ਆਏ ਗਏ ਬੰਦਿਆਂ ਨੂੰ ਦੇਖਦਾ, ਜਿਹਦਾ ਚਿਹਰਾ ਮੈਨੂੰ ਠੀਕ ਨਜ਼ਰ ਨਹੀਂ ਸੀ ਆਉਂਦਾ, ਮੈਂ ਉਹਨੂੰ ਖਾ ਜਾਂਦਾ। ਮਹਾਰਾਜ, ਮੈਂ ਬੰਦੇ ਪਕੜ ਪਕੜ ਕੇ ਲੈ ਆਂਦਾ ਸੀ, ਉਹਨਾਂ ਦੇ ਚਿਹਰੇ ਸ਼ੀਸ਼ੇ ਵਿੱਚ ਦੇਖਦਾ ਸੀ। ਕੋਈ ਸੂਰ, ਕੋਈ ਗਧਾ, ਕੋਈ ਚੂਹਾ, ਕੋਈ ਪੰਛੀ ਉਹਦੇ ਵਿੱਚੋਂ ਦੇਖਦਾ ਸੀ। ਮਹਾਰਾਜ, ਮੈਂ ਤਾਂ ਅੱਜ ਤੱਕ ਇਹੋ ਜਿਹੇ ਮੁਖ ਵੀ ਨਹੀਂ ਦੇਖੇ ਜਿਹੜਾ ਤੁਹਾਡਾ ਮਹਾਰਾਜ ਚਿਹਰਾ ਮੈਨੂੰ ਮਨੁੱਖਾਂ ਵਾਲਾ ਨਹੀਂ ਨਜ਼ਰ ਆਇਆ। ਤੇ ਮਹਾਰਾਜ, ਤੁਹਾਡੇ ਕਰਕੇ ਹੀ ਮੇਰਾ ਸ਼ਰਾਪ ਮਿਟ ਗਿਆ। ਮੈਨੂੰ ਸਾਰੀ ਵਿੱਦਿਆ ਆ ਗਈ, ਸਾਰੇ ਗ੍ਰੰਥਾਂ ਦੀ ਸੋਝੀ ਆ ਗਈ, ਮੇਰਾ ਸਰੀਰ ਵੀ ਬਦਲ ਕੇ ਪਹਿਲਾਂ ਵਰਗਾ ਹੋ ਗਿਆ। ਮਹਾਰਾਜ, ਵਿੱਦਿਆ ਦੇ ਮਾਣ ਕਰਕੇ ਮੈਂ ਰਾਖਸ਼ ਬਣਿਆ। ਮਹਾਰਾਜ, ਤੁਹਾਡੇ ਦਰਸ਼ਨ ਕਰਕੇ ਮੈਨੂੰ ਬੜਾ ਸੁੱਖ ਮਿਲ ਗਿਆ। ਮੇਰੇ ਗੁਰੂ ਨੇ ਮੈਨੂੰ ਕਿਹਾ ਸੀ ਕਿ ਜਦੋਂ ਤੈਨੂੰ ਉਹ ਮਿਲਣਗੇ, ਤੂੰ ਸੱਚਖੰਡ ਚਲਾ ਜਾਏਗਾ। ਕੌਂਡਾ ਰਾਖਸ਼ ਦੇਵਤਿਆਂ ਵਾਲਾ ਸਰੀਰ ਪਾ ਕੇ ਸੱਚਖੰਡ ਨੂੰ ਚਲਾ ਗਿਆ। ਇਹ ਸਭ ਕੁਝ ਭਾਈ ਮਰਦਾਨਾ ਜੀ ਦੇਖ ਕੇ ਬੜੇ ਹੈਰਾਨ ਹੋਏ। ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਕਹਿਣ ਲੱਗੇ, ਤੁਸੀਂ ਧੰਨ ਹੋ, ਤੁਸੀਂ ਧੰਨ ਹੋ। ਮਹਾਰਾਜ, ਮੈਂ ਤਾਂ ਤੁਹਾਨੂੰ ਪਛਾਣਦਾ ਹੀ ਨਹੀਂ, ਤੁਹਾਨੂੰ ਬਾਰ-ਬਾਰ ਭੁੱਲ ਜਾਂਦਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਇਹ ਸ਼ੀਸ਼ਾ ਬੜੇ ਕੰਮ ਦੀ ਚੀਜ਼ ਹੈ, ਇਹਨੂੰ ਅਸੀਂ ਆਪਣੇ ਨਾਲ ਰੱਖ ਲੈਂਦੇ ਹਾਂ। ਮਹਾਰਾਜ, ਇਹਦੇ ਵਿੱਚੋਂ ਸਾਰਾ ਕੁਝ ਨਜ਼ਰ ਆਏਗਾ ਤੇ ਆਇਆ ਕਰੇਗਾ, ਅਸੀਂ ਲੋਕਾਂ ਦੇ ਮੁਖ ਦੇਖਿਆ ਕਰਾਂਗੇ। ਮਹਾਰਾਜ, ਇਹ ਬੜੇ ਕੰਮ ਦੀ ਚੀਜ਼ ਹੈ, ਇਹਨੂੰ ਆਪਣੇ ਨਾਲ ਨਾ ਰੱਖ ਲਈਏ। ਗੁਰੂ ਨਾਨਕ ਸੱਚੇ ਪਾਤਸ਼ਾਹ ਖੁਸ਼ ਹੋ ਕੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਿਆ, ਸਾਨੂੰ ਇਹ ਸ਼ੀਸ਼ੇ ਨਾਲ ਕੀ ਕੰਮ ਹੈ? ਇਹ ਜਿੱਥੇ ਪਿਆ ਇਹਨੂੰ ਇੱਥੇ ਪਿਆ ਰਹਿਣ ਦੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਸਾਡਾ ਸ਼ੀਸ਼ਾ ਤੇ ਨਾਮ ਹੈ, ਜਿਸ ਕਰਕੇ ਆਤਮਾ ਚਮਕਣ ਲੱਗ ਪੈਂਦੀ ਹੈ। ਉਹ ਸ਼ੀਸ਼ਾ ਆਪਣੇ ਨਾਲ ਰੱਖ, ਉਸ ਸ਼ੀਸ਼ੇ ਨਾਲ ਆਨੰਦ ਬਣਿਆ ਰਹੇਗਾ ਤੇ ਭਰਮ ਭੁਲੇਖੇ ਦੂਰ ਹੋ ਜਾਣਗੇ। ਇਹ ਬਚਨ ਗੁਰਨ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਅੱਗੇ ਚੱਲ ਪਏ। ਉਹਨਾਂ ਨੇ ਕੌਂਡੇ ਰਾਖਸ਼ ਦਾ ਉਧਾਰ ਕੀਤਾ। ਗੁਰੂ ਸਾਹਿਬ ਨੇ ਪਸ਼ੂ, ਪ੍ਰੇਤ, ਮੂਰਖਾਂ ਨੂੰ ਉਤਾਰਿਆ। ਉਹਨਾਂ ਨੇ ਪੱਥਰਾਂ ਦਾ ਵੀ ਭਲਾ ਕੀਤਾ। ਗੁਰੂ ਨਾਨਕ ਸੱਚੇ ਪਾਤਸ਼ਾਹ, ਸਾਨੂੰ ਆਪਣੀ ਸ਼ਰਨੀ ਵਿੱਚ ਰੱਖੋ, ਅਸੀਂ ਤੁਹਾਡੇ ਤੋਂ ਬਲਿਹਾਰ ਖਾਂ ਜਾਂਦੇ ਹਾਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਖੀ ਸਰਵਣ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਦਾਸ ਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।